ਗੱਲ ਉਹਨਾਂ ਵੇਲਿਆਂ ਦੀ ਏ ਜਦੋਂ ਦੇਸ਼ ਦੀ ਵੰਡ ਹੋਈ ਸੀ। ਇਹ ਸਿਰਫ ਦੇਸ਼ ਦੀ ਵੰਡ ਨਹੀਂ ਸੀ, ਇਹ ਪੰਜਾਬ ਦੀ ਵੰਡ ਸੀ। ਇਸ ਵੰਡ ਕਰਕੇ ਪੰਜਾਬੀ ਵੰਡੇ ਗਏ। ਕੁਝ ਪੰਜਾਬੀ ਮੁਸਲਮਾਨ ਬਣ ਗਏ, ਉਹ ਪਾਕਿਸਤਾਨ ਚਲੇ ਗਏ, ਉਹ ਪਾਕਿਸਤਾਨ ਦੇ ਹਿੱਸੇ ਆ ਗਏ। ਕੁਝ ਪੰਜਾਬੀ ਸਿੱਖ ਤੇ ਹਿੰਦੂ ਰਹਿ ਗਏ, ਉਹ ਹਿੰਦੁਸਤਾਨ ਦੇ ਹਿੱਸੇ ਰਹਿ ਗਏ। ਇਸ ਵੰਡ ਕਰਕੇ ਹੀ ਉਸ ਤੋਂ ਬਾਅਦ ਪੰਜਾਬੀਆਂ 'ਚ ਜੰਗਾਂ ਹੁੰਦੀਆਂ ਰਹੀਆਂ ਨੇ, ਚਾਹੇ ਸੰਨ 1948 ਦੀ ਹੋਏ, ਚਾਹੇ 65 ਦੀ, ਚਾਹੇ 71 ਦੀ, ਚਾਹੇ ਕਾਰਗਿਲ ਦੀ 99 ਵਾਲੀ। ਸਾਰੀਆਂ ਜੰਗਾਂ ਪੰਜਾਬੀਆਂ ਨੇ ਹੀ ਪੰਜਾਬੀਆਂ ਦਾ ਲਹੂ ਵਹਾਇਆ। ਪੰਜਾਬ ਦੀ ਇਹ ਧਰਤ ਬਹੁਤ ਉਪਜਾਊ ਏ, ਇਹ ਯੋਧੇ ਵੀ ਪੈਦਾ ਕਰਦੀ ਤੇ ਚੰਗੀਆਂ ਫਸਲਾਂ ਵੀ। ਪਰ ਇਹਦਾ ਦੁਖਾਂਤ ਅੱਜ ਪੇਸ਼ ਕਰਦਿਆਂ ਇੱਕ ਕਹਾਣੀ ਪੇਸ਼ ਕਰਨ ਲੱਗਾ, ਗੌਰ ਕਰਿਆ ਜੇ। ਪਾਕਿਸਤਾਨ ਬਣੇ ਨੂੰ ਕੁਝ ਸਮਾਂ ਹੀ ਹੋਇਆ ਸੀ ਕਿ ਲੱਖਾ ਇੱਕ ਪੀਰ ਦੀ ਮਜ਼ਾਰ 'ਤੇ ਮੱਥਾ ਟੇਕਣ ਗਿਆ। ਉੱਥੇ ਉਹਨੂੰ ਇੱਕ ਇਨਸਾਨ ਮਿਲਿਆ, ਉਹਨੂੰ ਕਹਿਣ ਲੱਗਾ ਕਿ
ਵੀਰ ਜੀ, ਮੈਨੂੰ ਬਹੁਤ ਭੁੱਖ ਲੱਗੀ ਏ। ਤੁਸੀਂ ਪੀਰ ਬਾਬੇ ਦੇ ਮੱਥਾ ਟੇਕਣ ਆਏ ਹੋ, ਮੈਨੂੰ ਰੋਟੀ ਖਵਾ ਸਕਦੇ ਹੋ ਕਿਤੋਂ? ਮੈਨੂੰ ਭੁੱਖ ਲੱਗੀ ਏ, ਮੈਂ ਰੋਟੀ ਖਾਣੀ। ਹਾਂ, ਮੇਰਾ ਇੱਥੇ ਨੇੜੇ ਹੀ ਘਰ ਏ, ਮੈਂ ਉੱਥੇ ਜਾ ਕੇ ਤੈਨੂੰ ਲੰਗਰ ਛਕਾ ਸਕਣਾ, ਪ੍ਰਸ਼ਾਦਾ। ਹਾਂ, ਮੇਰੇ ਨਾਲ ਜਾਣਾ ਪਏਗਾ, ਪਰ ਇਹ ਸ਼ਰਤ ਹੈ ਭਈ ਨਾਲ ਚੱਲ ਫਿਰ ਨਾਲ, ਹੈਂ।
ਚੰਗਾ ਵੀਰ ਜੀ, ਜਿਵੇਂ ਤੁਸੀਂ ਕਹਿੰਦੇ ਹੋ, ਮੈਂ ਤੁਹਾਡੇ ਨਾਲ ਹੀ ਜਾਣ ਨੂੰ ਤਿਆਰ ਹਾਂ। ਮੈਨੂੰ ਭੁੱਖ ਲੱਗੀ ਤਾਂ।
ਲੱਖੇ ਨੇ ਘਰ ਲਿਆ ਕੇ ਉਸ ਇਨਸਾਨ ਨੂੰ ਪ੍ਰਸ਼ਾਦਾ ਛਕਾਇਆ। ਉਹ ਉਸ ਇਨਸਾਨ ਬਾਰੇ ਜਾਣਨਾ ਚਾਹੁੰਦਾ ਸੀ ਤਾਂ ਉਸ ਨੇ
ਵੇ ਤੂੰ ਇੱਧਰੋਂ ਏਂ ਕਿ ਉੱਧਰੋਂ ਏਂ? ਮੈਂ ਤੇਰਾ ਨਾਮ ਹੀ ਨਹੀਂ ਜਾਣਦਾ, ਕੁਝ ਆਪਣੇ ਬਾਰੇ ਵੀ ਦੱਸ ਮੈਨੂੰ, ਮੈਂ ਪੁੱਛਣਾ ਚਾਹੁੰਦਾ।
ਹਾਂ ਵੀਰ, ਮੈਂ ਉੱਧਰੋਂ ਆਂ, ਸ਼ੇਖੂਪੁਰਿਓਂ ਆਂ। ਮੇਰਾ ਜ਼ਿਲ੍ਹਾ ਸ਼ੇਖੂਪੁਰਾ ਸੀ, ਮੰਡੀ ਚੂਹੜਕਾਣੇ ਦੇ ਨੇੜੇ ਮੇਰਾ ਪਿੰਡ ਏ ਨੌਖਰ। ਮੈਂ ਵਿਰਕਾਂ ਦਾ ਮੁੰਡਾ, ਮੈਂ ਜੱਟਾਂ ਦਾ ਮੁੰਡਾ, ਉੱਧਰੋਂ ਉੱਜੜ ਕੇ ਆਇਆ, ਮੇਰਾ ਸਾਰਾ ਪਰਿਵਾਰ ਮਰ ਗਿਆ।
ਹਾਂ, ਆਹੋ, ਮੈਨੂੰ ਯਾਦ ਆਇਆ, ਮੈਂ ਵੀ ਗੁਰਦੁਆਰਾ ਸੱਚਾ ਸੌਦਾ ਮੱਥਾ ਟੇਕਣ ਜਾਂਦਾ ਸਾਂ, ਉੱਥੇ ਨੇੜੇ ਹੀ ਪੈਂਦਾ ਨਾ ਤੁਹਾਡੇ ਕਿਤੇ। ਉਹ ਤੁਹਾਡੇ ਪਿੰਡ ਵਾਲੇ ਉੱਥੇ ਲੰਗਰ ਵੀ ਲਾਉਂਦੇ ਸਨ। ਪਰ ਤੂੰ ਤੇ ਵਾਲ ਕਟਾ ਬੈਠਾ, ਤੂੰ ਤੇ ਜੱਟ ਸਿੱਖਾਂ ਦਾ ਮੁੰਡਾ। ਕੋਈ ਸਮਝ ਨਹੀਂ ਆਈ ਤੇਰੀ ਮੈਨੂੰ, ਥੋੜ੍ਹਾ ਦੱਸ ਕੀ ਕੀ ਕੀਤਾ?
ਹੈਂ, ਤੂੰ ਮੈਨੂੰ ਜਾਣਦਾ? ਉਹ ਤੂੰ ਪਹਿਲੀ ਵਾਰ ਮੈਨੂੰ ਜੱਟ ਸਿੱਖਾਂ ਦਾ ਮੁੰਡਾ ਕਿਸੇ ਨੇ ਇੱਧਰ ਆਖਿਆ। ਮੈਂ ਤੇ ਵੀਰੇ ਆਪਣੀ ਪਛਾਣ ਗਵਾ ਬੈਠਾ। ਹੁਣ ਮੈਨੂੰ ਕੁਝ ਕੱਪੜੇ ਦੇ ਦੇ, ਹੈਂ। ਥੋੜ੍ਹੇ ਸਮੇਂ ਬਾਅਦ ਮੈਂ ਤੈਨੂੰ ਫੇਰ ਮਿਲਾਂਗਾ, ਫੇਰ ਮੈਂ ਤੈਨੂੰ ਦੱਸਾਂਗਾ, ਹੈਂ।
ਇੱਕ ਦਿਨ ਲੱਖਾ ਆਪਣੇ ਘਰ ਦੇ ਬਾਹਰ ਖੜ੍ਹਿਆ ਸੀ, ਆਪਣੇ ਖਿਆਲਾਂ 'ਚ ਗੁਆਚਿਆ ਸੀ ਕਿ ਉਹੀ ਇਨਸਾਨ ਉਹਨੂੰ ਫਿਰ ਮਿਲਿਆ ਤੇ ਉਹ ਕਹਿਣ ਲੱਗਾ,
ਮੇਰੇ ਵੱਡੇ ਵੀਰ, ਕੀ ਹਾਲ ਨੇ ਤੇਰੇ? ਉਹ ਸਿਆਣਿਆ ਮੈਨੂੰ, ਉਹ ਸਿਆਣਿਆ ਈ ਕਿ ਨਹੀਂ, ਦੱਸ ਖਾਂ।
ਹਾਂ, ਕੌਣ? ਨਿਰੰਜਣ? ਓ ਬੜੇ ਦਿਨਾਂ ਬਾਅਦ ਮਿਲਿਆ ਬਾਈ, ਕਿੱਥੇ ਗਵਾਚ ਗਿਆ ਹੈਂ? ਭਰਾ ਨੂੰ ਭੁੱਲ ਤੇ ਨਹੀਂ ਗਿਆ? ਮੈਨੂੰ ਤੇ ਕਈ ਦਿਨ ਹੋ ਗਏ ਨੇ ਤੂੰ ਮਿਲਿਆ ਈ ਨਹੀਂ। ਮੈਂ ਪਤਾ ਨਹੀਂ ਕਿੱਧਰ ਲੰਘ ਗਿਆ ਕਿਤੇ ਮੁੰਡਾ ਸਾਡਾ। ਵੀਰੇ, ਮੈਂ ਹੁਣ ਸ਼ਹਿਰ 'ਚ ਇੱਕ ਰਿਕਸ਼ਾ ਲੈ ਲਿਆ, ਇੱਕ ਮਕਾਨ ਵੀ ਲੈ ਲਿਆ ਤੇ ਹੁਣ ਮੈਂ ਵਿਆਹ ਵੀ ਕਰਾਉਣ ਲੱਗਾ। ਮੈਂ ਵਿਆਹ ਵਾਸਤੇ ਤੈਨੂੰ ਸੱਦਣ ਆਇਆ ਕਿ ਮੈਂ ਆਪਣੇ ਵੀਰ ਨੂੰ ਆਪਣੇ ਬਰਾਤੇ ਜ਼ਰੂਰ ਲੈ ਕੇ ਜਾਣਾ।
ਇਸ ਤਰ੍ਹਾਂ ਵੰਡ ਦੇ ਸੰਤਾਪ ਤੋਂ ਬਾਅਦ ਪੰਜਾਬੀ ਆਪਣੀ ਮਿਹਨਤ ਨਾਲ ਵਸੇ, ਜਿੱਥੇ ਵੀ ਵਸੇ। ਇਹ ਮਿਹਨਤੀ ਕੌਮ ਏ, ਇਹ ਕੌਮ ਮਿਹਨਤੀ ਏ। ਇਹ ਉੱਜੜਦੀ ਵੀ ਰਹੇਗੀ ਤੇ ਵਸਦੀ ਵੀ ਰਹੇਗੀ। ਇਹ ਹਮੇਸ਼ਾ ਹੀ ਆਬਾਦ ਰਹੇਗੀ। ਭਾਵੇਂ ਇਹਨਾਂ ਦੇ ਆਗੂ ਮਾੜੇ ਨੇ, ਪਰ ਇਹ ਬੰਦੇ ਚੰਗੇ ਨੇ, ਇਹ ਚੰਗੇ ਨੇ।